25,000 ਦਾ 55
30।
ਕਰਾ ਸੌਦਾ ਬਸ
ਮਿਲ ਗਿਆ।
ਕਿੰਨੇ ਨੇ ਕਹਿੰਦਾ ਤੂੰ ਯਾਰ?
ਜਿੰਨੇ ਦੀ ਚੀਜ਼।
ਹਾਂ, ਉਹਨੂੰ
60,000।
ਮੇਰੇ ਕੰਨ ਦੱਸ ਦੇ।
ਕੋਈ ਨਾ।
ਚਾਹ ਪੀ ਲਿਓ। ਲੈ ਵੀ ਸਹੀ ਕੱਢ।
ਕਿਹੜੇ ਸੌਦਾ
ਆ ਇਹ ਨੋਟ ਨਾ ਕੱਢ ਯਾਰ, ਹੋਰ ਕੱਢ, ਮੈਂ 100 ਦੇ ਯਾਰ।
ਦੋ ਆ ਬੱਚੀ।
ਇਹ 200 ਦੇ 200।
200 ਦਾ।
ਇਹ ਆਹ ਕਹ ਲੋਡ ਕੜਮਾ ਯਾਰ।
ਕੜਮਾ ਹੈ, ਕਰਮ ਵਾਲਾ।
ਨਹੀਂ ਨਹੀਂ ਪਤਾ ਹੁੰਦਾ।
ਪਤਾ।
ਅੱਗੋਂ ਬੱਕਰੇ ਛੱਡਿਆ ਆ।
200।
ਸੁੱਕੇ ਜੇ ਪਏ ਨੇ, ਭਾਵੇਂ ਨਹੀਂ ਜਾਨ ਜੀ ਘੱਟ ਹੈ। ਉਰੇ ਆ ਓਏ, ਇਹ ਤੋਂ ਲਾ ਦੀ 30,000 ਤੇ ਫੜ।
ਹਾਂ ਹਾਂ। ਦੱਸ।
31,000 ਰੁਪਏ ਲੈ।
ਨਾ।
ਹੈਂ? ਉਹ ਫਿਰ ਯਾਰ ਇਹ ਵੀ ਵਿਚਾਰਾ ਯਾਰ ਮਹਾਰਾਜ ਉਹ ਮੰਡੀ ਚ ਆਇਆ, ਰੋਟੀ ਇਹਨੇ ਵੀ ਤੇ
ਕੋਈ ਗੱਲ ਨਹੀਂ, ਮੈਂ ਵੀ ਰੋਟੀ ਨਹੀਂ ਫਿਰਦਾ, ਮੈਂ ਕਿਹੜਾ।
ਇਹਨੇ ਰੋਟੀ ਕਮਾਉਣੀ ਹੈ।
ਮੈਂ ਵੀ ਕਮਾਉਣੀ ਆ।
ਆਹਲਾ ਰੋਟੀ ਦੇ ਯਾਰ, ਇਹਨੇ ਰੋਟੀ ਪੁੱਛੀ ਫਿਰ।
ਹਾਂ।
ਦੇਖ ਯਾਰ ਤੂੰ ਦੇਖਾ ਵੀ ਮਰਜ਼ੀ ਦਾ, ਜੇ ਤੈਨੂੰ ਕੁਝ ਬਣਦਾ ਹੈ, ਫਿਰ ਫੜਾ ਦੇ, ਇਹ ਕਿੱਥੇ ਬਣੂਗਾ?
ਨਹੀਂ ਬਣਦਾ। 45 ਦੀ ਦੇ ਦਾਂਗੇ।
ਭੈਣ ਦੀ ਫੁੱਦੀ 45 ਲੱਗਦਾ ਇਹ ਮਰ ਜੂ। ਯਾਰ ਜੋ ਤਹਾ ਡੰਗਰੇ ਤਾਂ ਭੈਣ ਹੋਈ ਮਾੜੇ ਜਿਹੇ ਰਹਿ ਜਾਣਗੇ।
ਇਹ ਰੱਸਾ ਚੱਕੂ ਫਿਰ।
ਰਾਜਵਿੰਦਰ।
ਕਿਸੇ ਡੜਕਾਈ ਆ ਇਹ।
ਮੈਨੂੰ ਪਤਾ ਹੈਗਾ।
ਕਰਾਂ ਕੁਛ ਕਰਾਂ ਕਰਾਂ ਨਹੀਂ ਤੇਰੇ ਗੁੱਸੇ ਨਾਲ ਨਾ ਪੈਸਾ ਨਹੀਂ ਪਾਉਂਦਾ ਕਿ ਮਗਰ ਤੇ ਬੇਇੱਜ਼ਤੀ ਦਾ ਕੰਮ ਹੈ।
ਨਾ ਗੱਲ ਠੀਕ ਆ, ਹਾਂ ਲਵੇ ਹੋ ਬਾਈ ਤੂੰ ਯਾਰ।
ਮਾੜਾ ਰਾਜਵਿੰਦਰ।
ਨਹੀਂ ਐ ਨਹੀਂ ਚੱਲ ਲਵੇ ਲੈਬ ਚ ਨਹੀਂ ਆਉਂਦਾ ਹੈਗਾ ਯਾਰ ਇਹ ਜਾਂਦੀ ਕਈ ਮੌਕੇ ਤੂੰ ਮੈਂ ਵਾਧੂ ਲਈ ਜਾਵਾਂ, ਤੂੰ ਮਗਰ ਛੱਡ ਜੇ ਪਸ਼ੂ ਵਾਲਾ ਫੇਰ ਬੇਇੱਜ਼ਤੀ ਦਾ ਕੰਮ ਹੋਇਆ ਨਾ ਮੇਰਾ। ਹਾਂ ਲੈ ਫੜ 2000 ਰੁਪਿਆ ਹੋ ਗਿਆ ਉੱਤੇ।
ਨਾ ਨਾ, 2000 ਰੁਪਏ।
ਬੱਤੀ ਹੋ।
32।
ਖੜ ਜਾ ਹੁਣ ਤੂੰ ਭਾਂ ਦੀ ਮਾਨੋ ਕੁਛ ਹੁੰਦਾ ਹੈਗਾ ਯਾਰ, ਐਨੀ ਲੁੱਟ ਤਾਂ ਹੈ ਨਹੀਂ, ਮਾਲ ਮੈਂ ਘੱਟ ਹੀ ਮਿਲਦਾ ਹੁਣ ਯਾਰ।
32। ਹਾਂ।
ਲੈ ਕਿੱਲੀ ਕੱਢ ਲਈ ਫਿਰ।
ਕੱਢ ਦੇ ਜਮਾ।
ਲੈ ਹੁਣ ਤੇਰੀ ਕਿੱਲੀ ਗੱਡੀ ਜਾਊ।
ਗੱਡੀ ਜੋ।
ਉਹ ਮਾੜਾ ਪਰੇ ਨੂੰ ਪਤਾ ਨਹੀਂ।
ਉਹ ਗਹੋ ਬਰੀ ਗੱਡੀ ਖੜਿਆ ਤੂੰ ਨਾ।
ਗੱਡੀ ਕੋਈ ਨਾ।
ਪਰੇ ਹੋ ਜਾ ਮਾੜਾ ਜਿਹਾ, ਵੀਡੀਓ ਬਣਾ ਲੈਣ।
ਉਹ ਨਹੀਂ ਦੇਣੇ 35।
35,000 ਦੇ ਹੋ ਗਿਆ ਯਾਰ ਗਿੱਲੀ। ਮੈਂ ਕਹਿ ਲੈ ਹੁਣ ਗਿੱਲੀ ਗੱਡੀ ਗਈ।
ਨਾ ਨਾ ਨਾ, ਨਹੀਂ ਦੇਣੇ।
ਗਿੱਲੀ ਗੱਡੀ ਗਈ ਹੁਣ ਦੇ ਦੇ ਹੁਣ।
ਨਾ ਨਾ, ਨਹੀਂ ਦੇਣੇ।
ਕਈ ਜਹਾੜੇ ਕਮਰ ਕੋਈ ਗੱਲ ਨਹੀਂ, ਕਿਉਂ ਨਾ ਲਿਆ ਹੁਣ ਤੂੰ?
ਤੇ 40 ਦੇ ਲੈ ਜਾ।
ਮਾਰਨਾ ਇਹ ਬੰਦਾ ਹਟ ਜਾ, ਮਾਰਨਾ ਬੰਦਾ ਹਟ ਜਾ।
ਉੱਪਰ ਨਹੀਂ ਲੈਣਾ।
ਉਹ ਖੜ ਤਾਂ ਨਹੀਂ ਨਹੀਂ ਹੈ ਗੱਲ ਤਾਂ ਕਰਦੇ ਬੰਦੇ ਨਾਲ ਖੜ ਜਾ ਬਸ।
ਨਹੀਂ ਜੇ ਦਿਲ
ਬਹੁਤ ਬਹੁਤ ਠੀਕ ਹੈ ਅੱਲਾ ਜੀ ਤੇ ਪਾਉਂਦਾ ਨਹੀਂ ਹੈਗਾ ਲੜਕਾ ਹੀ ਆ ਉਹ।
ਨਹੀਂ। ਨਹੀਂ, ਬਸ ਨਹੀਂ ਦੇਣੇ, ਨਹੀਂ ਦੇਣੇ ਯਾਰ। ਬਸ ਤੈਨੂੰ
ਯਾਰ 1000 ਰੁਪਏ ਪਾਉਂਗਾ, 1000 ਪਾਉਂਗਾ ਮੈਂ ਢਾਈ ਦਾ ਬੜੀ ਭੈਣ ਦਾ ਤੋਲਾ ਬਈ ਸਮਾਂ ਕੋ ਸਮਾਨ ਪੁੱਠੀ ਦੇ। ਖੜ ਜਾ, ਐਨੀ ਲੁੱਟ ਨਹੀਂ ਹੈਗੀ ਭੈਣ ਦੀ ਮੰਡੀਆਂ 'ਚ। ਤੂੰ ਪਿੰਡਾਂ 'ਚ ਵਗ ਜੀ, ਅਸੀਂ 15 ਮੰਗ ਲਾ ਰਿਆ ਇੱਕ ਲੱਸਾ ਆ ਲੋਟਾ ਖੋਪੇ ਵਰਗਾ ਪਿਆ ਭੈਣ ਦਾ ਰਹਾ। ਲੈ ਖੋਪੇ ਵਰਗਾ ਪਹਿਲੀ ਲੁੱਟ ਕਿੱਥੇ ਗਈ? ਉਰੇ ਆ ਓਏ।
ਕੋਈ ਨਹੀਂ, ਰਹਿਣ ਦੋ।
ਖੜ ਜਾ, ਹੁਣ ਹੁਣ ਨਾ ਬੋਲੀ ਜੇ।
ਬੋਲਦਾ।
ਖੜ ਜਾ, ਹੁਣ ਨਾ ਬੋਲੀ ਕੱਟ ਹੋ ਜਾ ਨਾ ਹੋਏ ਬੜੇ ਯਾਰ।
ਕਿਆ ਪਿਆ?
ਨਾ ਹੁਣ ਨਹੀਂ ਮੇਰੀ ਗੱਲ ਟਰਾਈ ਨਾ ਹੁਣ ਯਾਰ।
ਨਾ ਟਾਈਮ।
1000 ਹੋਰ ਪਤਾ ਰੱਖ।
ਉਹ ਨਹੀਂ।
ਹਾਂ ਆਹ ਮਾਰੂ ਮੈਂ ਭੈਣ ਦੀ ਮੇਰੇ ਭੈਣ ਦੀ ਮੇਰੇ ਭਾਈ ਦੇ ਪੈਸੇ ਯਾਰ।
ਆਕੇ ਬਈ ਇਹ ਤਾਂ ਉਰੇ ਹੀ ਹੈ।
100 ਰੁਪਏ ਨਾਲ ਮੇਰਾ ਹੈਗਾ, ਕਹਿ ਕੇ ਲਊਂਗਾ ਆਪਦੀ ਮਿਹਨਤ ਕਹਿ ਕੇ ਲੈਣੀ ਆ। 400 ਬਣਦਾ ਮੇਰਾ।
ਸਹੀ ਮੁੱਲ ਆ।
ਸਹੀ ਬੋਲੇ।
ਇਹ ਬਈ 36,000 ਦੇ।
ਠੀਕ ਹੈ, 6।
ਸੀਧੇ ਸੀਧੇ ਕਰਾਏ ਨਾ 8 ਕਹੀ ਜਾਂਦਾ।
ਸੌਦਾ ਹੋ ਗਿਆ ਬਾਈ।
ਜਾਂ ਕਿੰਨੇ ਮਰਜ਼ੀ ਹੋ ਗਈ ਯਾਰ।
ਤੇ ਇੱਕ
ਤੇਰੇ ਹੈ ਅੰਦਰ ਲਈ ਜਾਂਦੇ ਨੇ।
32 ਦੇ ਨੇ ਕਿ 2 30 ਦੇ? ਬੱਕਰੇ ਚਾਰ ਸੀ ਠੀਕ ਆ।
ਚਾਰ ਚਾਰ ਚਾਰ।
ਪੜਾਕਾ ਦਾ ਪਾਉਂਦਾ।
ਪੜਾਕਾ ਦਾ ਪਾਉਂਦਾ ਇਹ।
ਆਪੀ ਦਾ ਮਾਰ।
ਉਹ ਥਾਪੀ ਦਾ ਯਾਰ, ਇਹ ਖੜਿਆ, ਇਹਨੇ ਇੰਨਾ ਨਾ ਕਰਕੇ ਬਚਣਾ ਬਈ।
ਅਗਲੇ ਨੇ ਮਿੰਟ ਕੱਢਣੀ ਵਿੱਚੋਂ।
ਇੰਨਾ ਨਾ ਕਰਕੇ ਵੇਚੂਗਾ, ਕਹਿੰਦਾ ਭਾਈ ਅੱਗੇ ਪਾ ਦੇ ਬਾਈ।
ਉਹ ਤੀ।
ਜੇ ਸੀਹੇ ਨੂੰ ਕਹਿੰਦੇ ਨਾ ਮੂਹਰੇ, ਜੇ ਸੀਹੇ ਨੂੰ ਕਹਿੰਦੇ ਨੇ ਇਹ ਪਈਆ ਕੀ ਪਾ ਦੇ।
ਸਹੀ ਗੱਲ ਬਣਾ ਲਾਂਗੇ।
ਇਹ ਕੱਢ ਨੇ ਕੋਈ ਨੀ, ਪੂਰੇ ਕਰ। ਤੈਨੂੰ ਮੈਂ 100 ਦਾ ਲੋਟ ਕੱਢ ਲਾ ਵਾ।
ਥਾਪੀ ਨੂੰ ਸਵਾਦ ਜਿਹਾ ਲਿਆ ਸੌਦੇ ਦਾ।
ਭੈਣ ਦੀ ਫੁੱਦੀ ਥਾਪੀ।
ਇੱਕ ਤਾਂ ਮਾਰਦਾ।
ਮਾਰਾ ਜੰਮੀ ਨਹੀਂ ਮਾਰਦਾ, ਮੈਂ ਥਾਪੇ ਬਥੇਰੇ ਮਾਰੇ ਨੇਗੀਆਂ। ਮੈਂ ਥੱਕ ਕਿਉਂ ਗਿਆ? ਥਾਪੀ ਦਾ ਮੁੱਲ ਕੀ ਮਾਰਾ ਹੋਰ ਲੈ ਜਾਂਦੇ ਨੇ।
ਅੱਜ ਤਾਂ ਮੁੱਲ ਪੈ ਗਿਆ ਤੇਰੇ ਥਾਪੀ।
ਨਹੀਂ ਨਹੀਂ, ਮੈਨੂੰ ਮੈਂ ਹਰ ਤੋਂ ਆਣਾ ਤੂੰ ਥਾਪੀ 20 ਮਿਲ ਵਾਲਾ ਜੇ।
ਮੈਂ ਚਾਰਾਂ ਤੋਂ ਪੰਜ ਪੰਜ
ਮੈਨੂੰ ਨਵਾਬ
ਆ ਤਾਂ ਵਿੱਚ ਰੱਖ ਲੈ ਫਿਰ ਤੈਨੂੰ ਦੇਊਂਗਾ।
ਹੱਥੀ ਮਾਰ ਦੇ, ਮੈਨੂੰ ਪਤਾ ਹਰ ਹਰੇ ਨੂੰ ਚ ਭਰਾ ਆ ਯਾਰ।
ਉਹ ਕਹਿੰਦੀ ਕਿ ਨਹੀਂ ਥਾਪੀ ਮਾਰੇ ਤਾਂ ਕੋਈ ਨਹੀਂ।
ਹਾਂ, ਥਾਪੀ ਮਾਰ ਪਹਿਲਾਂ।
ਭੈਣ ਦੀ ਉਹਦੇ ਉਹਦੇ ਰਾਤ ਨੂੰ ਕੋਈ ਕਰਿਆ ਗਿਆ ਨਾ, ਉਹਦੇ ਰਾਤ ਨੂੰ ਉੱਥੇ ਫੜਨਾ ਪਾਲੇ ਮਰਦਾ ਗਿਆ। ਅੱਜ ਫੇਰ ਜਾਣਾ ਹੈਗਾ, ਉਹਨੂੰ ਬੁਲਾ ਲੈ।
ਚੱਲ ਵੀ ਐ ਕਿਹਨੂੰ?
ਉਸ ਨੂੰ।
ਅੱਜ 2500 ਵਾਲੀ ਗੱਡੀ ਕਰਾਇਓ। ਕੀ ਲਿਆਉਣੀ ਤੋਂ ਲੈ ਕਿਹੜੀ ਬੁਲਾਉਣਾ?
ਹੈਂ?
1900 ਵਾਲੀ ਸੀ।
ਕੀ ਜੇ ਜਾਣ ਵੇਲੇ
ਇਹਦੇ ਵਿੱਚ ਚਲਾ ਰਿਹਾ।
ਜਲਦੀ ਜਾਣ ਦੇ।
ਵੀਡੀਓ ਚੱਲਦਾ ਇਹ।
ਜਲਦੀ ਜਾਣ ਦੇ, ਗੁਰੂ ਮੇਰੇ ਕੀ ਮੈਨੂੰ ਮਾਰ ਦੂ ਇਹ।
ਫਿਰ ਲੋਕ
ਕਿੰਨਾ ਹੋ ਗਿਆ?
15।
ਤੂੰ ਛੱਡਦੇ ਹੀ ਤੂੰ।
ਨਹੀਂ ਯਾਰ, ਇਹਨੂੰ ਆਪਾਂ ਪੁੱਠੀ ਸਿੱਧੀ ਗੱਲ ਕਰਨੀ ਯਾਰ।
ਬਈ ਤੇ
ਇਹਨੇ 20 ਵਾਰੀ ਕਿਹਾ ਵੀ ਤੂੰ ਬੱਚੇ ਨਾਲ ਗੱਲ ਬੋਲਿਆ ਕਰ।
ਬੱਚੇ
ਉਹ ਤੇ ਖੜ ਜਾਂਦੇ ਨੇ ਜਦੋਂ ਮਹੌਲੀ ਮੰਡੀ ਚੋਂ ਆਏ ਆ ਅਸੀਂ, ਰਾਤ ਨੂੰ ਉੱਥੇ ਗਏ ਇੱਧਰ ਭੈਣ ਆਪਣੇ ਕੋਟਲੀ, ਤੇਰੇ ਉੱਥੋਂ ਆ ਕੇ ਗੱਡੀ ਗਈ ਸਾਡੇ ਪਿੰਡੋਂ ਸਵਾਰੀਆਂ ਵਾਲੀ, ਇਹਨੂੰ ਬੋਕ ਰਾਤ ਨੂੰ ਜਗਾ ਕੇ 10 ਵਜੇ ਬੋਕ ਜਗਾ ਕੇ ਲਿਆ। ਇਹ ਮਹਿੰਗਾ ਜੀ, ਇਹ ਛਾਤਾ ਜਦੋਂ ਇਹਨੂੰ ਬੋਕਿਆ ਲੈ ਲਿਆ।
ਮਾਰੇ ਤੇ ਮੁੱਕੀਆਂ ਮਾਰਿਆ ਕਰ ਫਿਰ।
1000 ਰੁਪਏ ਕਰਾ ਦੀ, 500 ਨਾ ਕਰਾ ਦੀ।
ਮੇਰੇ ਮਾੜਾ ਜਿਹਾ।
500 ਮੁੜ ਨਾ ਕਰਾ ਦੀ।
ਉਹਦੇ ਵਿੱਚ ਇਹ ਕਹਿੰਦਾ ਮਹਿੰਗੀ ਆ।
ਹਾਂ।
ਦੱਸ ਇਹ ਸੌਦਾ ਖਰਾਬ ਕਰਦਾ ਨਾ ਫਿਰ।
ਹਾਂ, ਨਾ ਦੇਵਾਂਗੇ ਇਹਨੂੰ।
ਨਹੀਂ ਨਹੀਂ ਮਰਦਾ।
ਭੈਣ ਦੀ ਫੁੱਦੀ ਤੋਂ ਮੈਨੂੰ ਬੁਲਾਓ ਆ ਯਾਰ ਗਿਆ ਨਾ।
ਦਮਨ ਡੰਗ।
ਬਾਈ, ਇਹਨੂੰ ਕਮੈਂਟ ਕੋਈ ਨਾ ਕਰਿਓ।
ਵੀ ਦਾ
ਇਹਨੂੰ ਕਮੈਂਟ ਕੋਈ ਨਾ ਕਰਿਓ ਬਾਈ। ਮੈਂ ਹੁਣੀ ਕਹਿੰਦਾ ਨਾ ਇੱਥੋਂ ਹੀ।
ਮਿਊਟ ਕਰੀ ਬੈਠਾ, ਸੁਣਦੇ ਨਹੀਂ ਗਏ ਇਹਨੂੰ ਕੁਛ।
ਇਹ ਪਤਾ ਨਹੀਂ ਤੇਰੇ ਨਾਲ ਕਿਉਂ ਲੱਗਦਾ ਯਾਰ ਇਹ।
ਕੋਈ ਲੱਗੀ ਜਾਂਦੀ ਯਾਰ।
ਵਿਵਾਹ ਆਪਣਾ ਹੈ ਨਾ।
ਜੇ ਥਾਪੀ ਨਾ ਮਾਰੀ ਫਿਰ ਜਾਰੀ ਟੁੱਟ ਜੂ ਅੱਜ।
ਟੁੱਟ
ਦੇਖ ਲਾ।
ਅਰੇ 500 500 ਤੇ ਦੇ ਦਿੰਦਾ।
ਮੇਲਾ ਹੋਣਾ ਕਾਲੇ।
500 ਦੇ 500 ਦਾ ਮੋਬਾਈਲ ਇਹ ਪੈਸੇ ਲੱਗੇ।
ਉਸਤਾਦ।
41, 42, 43, 44, 45,
ਉਹਦਾ ਹੋਇਆ ਪਿੱਛੇ ਹੋ ਜਾ ਭੈਣ ਦੀ।
ਪੂਰੇ ਆ ਹੋ ਗਏ ਪੈਸੇ ਪੂਰੇ ਐਸੋ ਸੋ ਵਾਲਾ।
ਹਜੇ ਰਹਿੰਦੇ ਨੇ, ਹਜੇ ਭਾਵੇਂ ਟੁੱਟ ਭੱਜ ਜੀ ਖਾਚੀ ਮੂਹਰੇ ਕਾਪੀ।
ਮੋਬਾਈਲ ਰੱਖ ਵੀ ਖੁੱਲ੍ਹ ਮੰਗਾ ਦੇ।
ਹੈਂ?
ਪੱਟ ਤੇ ਬੱਕਰੀ ਪਵਾ ਦੇ।
ਬਵਾਨਾ ਖੜਾ ਤੇਰਾ ਵੀ ਕੱਢਦਾ ਆੜਾ।
ਹਾਂ।
ਸਬਸਕ੍ਰਾਈਬ ਕਰੋ, ਜਿਹੜੀ ਸ਼ੇਅਰ ਕਰੋ, ਲਾਈਕ ਕਰੋ।
BAGGApb19 ਇਹ ਸ਼ੇਅਰ ਜ਼ਰੂਰ ਕਰ ਦਿਓ।
ਉਹ ਖੁੱਲੇ ਲੋਟ ਨੇ ਫਿਰ ਤਾਂ ਵਧੀਆ ਜੇਬ ਵਿੱਚ ਹੀ ਭਰ ਜੂ। ਐਂ ਵੀ ਘੰਟਾ ਕਰਕੇ ਗੰਦਾ।
ਬੜਾ ਟਾਈਮ ਹੋ ਗਿਆ ਨਾ।
ਬੈਂਕ ਦਾ ਉਹ ਲਿਆ ਦੇ, ਬੈਂਕ ਵਾਲੀ ਮਸ਼ੀਨ ਜੀ ਚੱਕ ਚੱਕ ਗਿਣ ਦਿੰਦੀ ਆ ਭੈਣ ਦੀ।
ਕਰ ਦੋ ਵੀਡੀਓ ਸ਼ੇਅਰ ਬਈ ਓ। ਕੱਟ ਲੈ ਚੱਕਾ। ਬੱਕਰਾ ਤਾਂ ਪੂਰਾ ਸਿਰੇ ਤੇ ਯਾਰ ਤੂੰ।
ਥਾਪੀ ਨਾ ਮਾਰਿਓ, ਫੁੱਦੂ ਗੱਲ ਹੋ ਜੇ ਥਾਪੀ।
ਮਹਾ ਤੇਰੀ ਬੰਦਾ ਦਾ ਕਹਿੰਦਾ ਬਾਈ ਕੋਈ ਨਾ ਸ਼ੇਅਰ ਕਰਿਓ ਅਰਸ਼ ਦੀ।
ਕਰੀ ਬੈਠਾ, ਮਿਊਟ ਕਰੀ ਬੈਠਾ।
ਬਾਂਸ ਦਿੰਦਾ ਇਹ, ਇਹਦੇ ਦੇ ਦੋ ਆਪੇ ਥਾਪੀ ਮਾਰ।
ਡਾਲ ਨਹੀਂ ਮਾਰਦਾ ਕਰ ਮੈਂ ਇੱਥੇ ਥਾਪੀਆਂ ਬਥੇਰੀਆਂ ਮਾਰੀਆਂ ਨਹੀਂ ਕਰ ਭਾਈ।
ਉਹ ਕਿੱਥੇ ਚਲ?
ਬੇਇੱਜ਼ਤੀ ਕਰ ਮੈਂ ਨਹੀਂ ਮੈਂ ਬੁੱਢੇ ਖੜਾ ਹੋਣਾ ਹੈਗਾ।
ਉਹ ਬਾਈ ਨੂੰ ਕਹਿਤਾ ਮੈਂ।
ਕਿਹੜੇ ਬਾਈ ਨੂੰ? ਉਹਦਾ ਸਭ ਕੁਝ ਉਹਦਾ ਭੱਜਿਆ ਫਿਰੂ।
ਮੈਂ ਕਹਿਤਾ ਮੈਂ ਉਹਨੂੰ।
ਯਾਰ ਨਹੀਂ ਦੂੰਗਾ ਫਿਰ ਕਿਹੜਾ ਉਹਦਾ ਜਬਾਰਾ ਮਾਰੂ ਯਾਰ ਤੂੰ। ਤੇਰਾ ਆ ਮਾਰੂ ਯਾਰ।
ਆਹ ਦੇਖ।
ਉਹ ਯਾਰ ਭੈਣ ਦਾ ਚੱਪਲ ਹੁੰਦਾ ਕਿ ਨਹੀਂ ਕਰਦਾ ਤੂੰ?
90 ਜਾਣੇ ਦੇਖੇ ਇਹਦੇ ਪਤਾ।
ਦੇਖੀ ਜਾਂਦੇ ਯਾਰ। ਉਹ ਗਾਣ ਲੱਗਾ ਘੰਟਾ ਹੋ ਗਿਆ ਭੈਣ ਦੇ। ਪਰਾਂ ਹੋ ਜਾ ਤੂੰ, ਇੱਧਰ ਹੋ ਜਾ ਓਏ। ਹੇ ਭੈਣ ਦੀ।
ਛੱਡ ਦੇ ਰੁਪਈਆ ਨੂੰ, ਸਾਹ ਛੱਡ ਦੇ।
ਮੈਨੂੰ ਪਤਾ ਕਾਲਾ।
ਪੰਜ।
ਉਹ ਕਿਵੇਂ ਟੁੱਟ ਭੱਜੀ ਲੱਗ ਗਈ।
ਮੈਂ ਚੜਾਵੇ ਯਾਰ ਕਿੱਥੇ ਚੱਕ ਲਿਆ ਬਾਬਾ ਕੋਲ ਬੱਸਾ ਬੱਸਾ ਨਹੀਂ ਕੱਢਦਾ।
ਪੂਰੇ ਹੋ ਗਏ।
ਉਹ ਰੰਗ ਪੂਰੀ ਹੋ ਗਈ ਬਾਈ।
ਚਾਰ ਬੱਕਰਿਆਂ ਦਾ ਸੌਦਾ।
ਠੀਕ ਆ, ਸ਼ੁਕਰ ਹੈ। ਤੌਰੀ ਕਰ ਤੂੰ ਭਗਾਈ ਨਾ ਮਾਰੀ ਗਿਆ ਯਾਰ, ਭੈਣ ਦੀ ਖੁੱਦੀ ਆਪਦੀ ਯਾਰ।
ਧਨੌਲਾ ਬੱਕਰਾ ਮੰਡੀ 'ਚ ਵੀਡੀਓ ਸ਼ੇਅਰ ਕਰ ਦਿਓ।
ਨਹੀਂ ਬਾਈ, ਉਹਨੇ 400 ਰੁਪਇਆ ਕਰਾ ਯਾਰ ਬਾਈ।